ਮੇਰੀਆਂ ਕਾ ਲੱਤਾਂ ਕੰਮੀ ਜਾਂਦੀਆਂ, ਹੁਣਾ ਮਰਵਾ ਦੀ ਕਿਤੇ।
ਅੱਗੇ ਤੈਨੂੰ ਕਿਤੇ ਮਰਵਾਇਆ? ਤੂੰ ਤਾਂ ਜਮਾਂ ਹੀ ਚਈ ਲੱਗਦਾ ਅੱਗੇ ਲਿਆ।
ਮੈਨੂੰ ਕਹਾ ਵੀ ਲਾਲ ਪੱਗ ਬੰਨ ਕੇ ਐਸਡੀਓ ਲੱਗਦੇ ਹੋ ਤੁਸੀਂ।
ਲੈ ਦੇਖ ਫਿਰ ਤਜਰਬਾ।
ਹੋਰ ਦੇਖ ਲਓ।
ਹਾਂ ਤੂੰ ਦੇਖੀ ਤਾਂ ਚੱਲ ਫਿਰ ਆਪਣਾ ਸਕੀਮ। ਲੈ ਗੱਲ ਸੁਣ ਲਾ, ਪੂਰਾ ਰੋਹ ਮਾਰਨਾ ਚੀਜ਼ਾਂ ਵਾਲਾ।
ਹਾਂ, ਉਹ ਬੇਸੰਸਰ ਹੈ, ਮੈਂ ਕੱਢ ਦੂੰ ਚੈੜ ਭੁੰਨੀ, ਕਿਉਂ ਟੈਨਸ਼ਨ ਲੈਣਾ ਮੇਰੇ ਹੁੰਦੇ।
ਹਾਂ ਕਿਤੇ ਕੱਚ ਨਾ ਛੱਡਦੀ, ਐਵੇਂ ਲੋਕਾਂ ਨੂੰ ਸ਼ੱਕ ਪੈ ਜੇ।
ਨਹੀਂ, ਕੱਚ ਕੁੱਚ ਕੁਛ ਨਹੀਂ ਛੱਡਦਾ, ਮੈਂ ਕਿਹਾ ਪਕਾ ਪਕਾ ਕੇ ਛੱਡੂ।
ਗੱਲ ਸੁਣ ਲਾ, ਹੁਣ ਆਪਾਂ ਬੰਦ ਤਾਂ ਗਏ, ਜੁਰਮਾਨਾ ਠੋਕ ਕੇ ਲਾਉਣਾ ਹੈਗਾ, 10-20 ਹਜ਼ਾਰ ਤਾਂ ਹੋਵੇ ਘੱਟੋ ਘੱਟ।
ਉਹ ਬਾਹਲਾ ਨਾ ਲਾਲਚ ਕਰ, ਬਾਹਰ ਮੂੰਹ ਟੱਡੇ ਨਾ ਮੱਖੀਆਂ ਆਪਦੇ ਮੂੰਹ 'ਚ ਹੀ ਪੈਂਦੀਆਂ ਹੁੰਦੀਆਂ।
ਉਹ ਨਹੀਂ, ਹੁਣ ਤੋਂ ਇਕੱਠੇ ਹੀ ਬਣਾ ਲਾ ਜਿਹੜਾ, ਫੇਰ ਫੇਰ ਰੋਜ਼ ਰੋਜ਼ ਨਹੀਂ ਇਹ ਕੰਮ ਹੁੰਦੇ ਹੁੰਦੇ। ਉਹ ਆਪਣੇ ਕੋਲੇ ਪੰਜੀ ਨਹੀਂ ਹੈਗੀ ਹੁਣ, ਜਿਹੜੇ ਬੰਦੇ ਆ ਬਣਾ ਲਾ, ਕੋਲੇ ਕੁਛ ਨਹੀਂ ਹੈਗਾ ਗਾ। ਹੁਣ ਮੌਕਾ ਹੈਗਾ,
ਚੱਲ ਚੱਲ ਫਿਰ ਬਣਾ ਲਓ ਬਣਾ ਲਓ ਫਿਰ ਜਿੰਨੇ ਬਣਦੇ ਆ, ਫਿਰ ਹੋਰ ਆਪਣੇ ਕੀ ਟਰਾਲੇ ਚੱਲਦੇ ਆ।
ਅਸੀਂ ਤਾਂ ਤੈਨੂੰ ਕਹੀ ਜਾਂਦਾ ਮੈਂ।
ਚਲੋ ਠੀਕ ਆ।
ਹਾਂ ਓਕੇ ਤੇ ਹੁਣ ਆਇਆ ਵਾ ਕੰਮ,
ਸਹੁਰਿਆਂ ਦੇ ਸਹੁਰਿਆਂ ਦੇ ਬਿੱਲੋ ਸ਼ਰਨਾਈ ਕਰੀ ਨੀ ਪਿੰਡ ਸਹੁਰਿਆਂ ਦੇ।
ਆ ਜਨਾਬ, ਲੱਗਦਾ ਸਰਕਾਰ ਅੜ ਗਿਆ, ਕੁੰਡੀ ਲਾਈ ਬੈਠਾ।
ਸਿੱਧੀ ਤਰ੍ਹਾਂ ਹੀ ਬੈਠਾ ਹੈਗਾ, ਐਂ ਭੱਜਣ ਦਿੰਦੇ ਆ।
ਹਾਂ,
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ। ਕਾ ਲੋਟਾ ਆ, ਦਿਨ ਦਿਹਾੜੇ ਕੁੰਡੀ ਲਾਈ ਬੈਠਾ, ਕਿੱਧਰ ਭੱਜਦਾ ਸੀ ਨਾਲੇ?
ਗੱਲ ਤਾਂ ਤੇਰੀ ਠੀਕ ਆ ਗੁਰਮੇਲ ਸਿਆਂ, ਇਹ ਤਾਂ ਜਿੰਦੇ ਲਾਈ ਜਾਂਦਾ, ਇਹ ਤਾਂ ਭੱਜਣ ਨੂੰ ਤਿਆਰ ਆ।
ਐ ਕਿਵੇਂ ਭਾਜੂ, ਸਰਕਾਰਾਂ ਦੀ ਸਖਤਾਈ ਪਤਾ ਕਿੰਨੀ ਆ ਸਾਹਿਬ?
ਮੈਂ ਕਿੱਥੇ ਭੱਜਣਾ ਜਨਾਬ, ਤੁਸੀਂ ਭੱਜਣ ਦਿੰਦੇ ਹੋ ਕਿਤੇ? ਉਹ ਨਾਲੇ ਮੈਂ ਤਾਂ ਸਹੁਰੀ ਚੱਲਿਆ ਸੀ ਆਪਦੇ।
ਅੱਛਾ, ਸੌਰੀ ਚੱਲਿਆ ਮੁੰਡਾ, ਤੇ ਇਹਦਾ ਹਰਜਾਨਾ ਕੌਣ ਭਰੂ? ਲਾਈਟ ਤੇਰਾ ਪਿਓ ਬਣਾਉਂਦਾ?
ਮਾਫ ਕਰ ਦਿਓ ਜਨਾਬ, ਅੱਜ ਮੈਂ ਕਾਹਲੀ ਕਾਹਲੀ ਚ ਕੁੰਡੀ ਲਾਉਣੀ ਭੁੱਲ ਗਿਆ।
ਕੁੰਡੀ ਤੂੰ ਕਾਹਨੂੰ ਲਾਉਣੀ ਆ ਪੁੱਤ, ਅਸੀਂ ਲਾਵਾਂਗੇ ਕੁੰਡੀ ਹੁਣ।
ਗੁਰਮੇਲ ਸਿਆਂ, ਪਰ ਮੁੰਡੇ ਦਾ ਚਲਾਨ ਛੇਤੀ ਇਹਨੂੰ ਭੇਜੀਏ ਸੋਰੀ ਫਿਰ।
ਹਾਂ, ਅੱਜ ਜੀ ਫੇਰ ਕੰਮ।
ਹਾਂ
ਮਾਫ ਕਰ ਦਿਓ ਜਨਾਬ, ਪਹਿਲੀ ਵਾਰ ਤਾਂ ਮੈਂ ਸਹੁਰੀ ਚੱਲਿਆਂਗਾ, ਉੱਤੋਂ ਤੁਸੀਂ ਆ ਕੇ ਚੜ੍ਹ ਕੇ।
ਕਿੱਥੇ ਆ ਤੇਰੇ ਸਹੁਰੇ, ਕਿਹੜੇ ਪਿੰਡ ਆ?
ਮੇਰੇ ਸਹੁਰੇ ਦਾ ਜੀ ਸੱਦਾ ਸਿੰਘ ਵਾਲੇ ਆ,
ਗੁਰਮੇਲ ਸਿਆਂ, ਇਹਦੇ ਸਹੁਰੇ ਦਾ ਨਾਮ ਪੁੱਛ ਵੀ ਕੀ ਹੈਗਾ।
ਪੁੱਛ ਲੈਣਾ ਜਨਾਬ, ਹੁਣੀ ਪੁੱਛ ਲੈਣੇ ਆ। ਹਾਂ ਕਾਕਾ, ਦੱਸ ਤੇਰੇ ਸਹੁਰੇ ਦਾ ਨਾਂ ਕੀ ਹੈ?
ਬਖਤੌਰ ਸਿੰਘ ਆ ਜੀ ਮੇਰੇ ਸਹੁਰੇ ਦਾ ਨਾਂ। ਮੇਰੇ ਸਹੁਰਿਆਂ ਦੇ ਇਹਦੇ ਚ ਕੀ ਕਸੂਰ ਆ ਜਨਾਬ?
ਗੁਰਮੇਲ ਸਿਆਂ ਡਿਟੇਲ ਪੁੱਛ ਇਹਦੇ ਸਹੁਰਿਆਂ ਦੀ, ਕਿੰਨੇ ਮੈਂਬਰ ਨੇ ਘਰ ਦੇ।
ਹਾਂ ਸਾਹਿਬ। ਉਹ ਜਨਾਬ, ਆਪਾਂ ਇਹਨੇ ਸਹੁਰਿਆਂ ਤੋਂ ਟਿੰਡੀਆਂ ਲੈਣੀਆਂ, ਚਲਾਨ ਕਾ ਪੈਦਾ ਕੱਟਣਾ।
ਉਹ ਤੈਨੂੰ ਸਕੀਮ ਦਾ ਹੀ ਨਹੀਂ ਪਤਾ, ਤੂੰ ਸਕੀਮ ਸਮਝ, ਗੱਲ ਕਰ ਕੰਨ ਕਰ।
ਠੀਕ ਹੈ ਜਨਾਬ, ਹੁਣ ਆਈ ਹੈ ਮੇਰੇ ਸਮਝ ਚ।
ਹਾਂ।
ਮੇਰੇ ਸਹੁਰਿਆਂ ਦੇ ਇਹਦੇ ਚ ਕੀ ਕਸੂਰ ਆ ਜਨਾਬ? ਨਾਲੇ ਮੇਰਾ ਸਹੁਰਾ ਤਾਂ ਮਰਿਆ ਹੋਇਆ, ਮੇਰਾ ਸਾਲਾ ਇੱਕ ਇਕੱਲਾ।
ਸਾਹਿਬ ਗਲ ਕੇ ਗੰਢੇ ਲੱਗਦਾ। ਓਏ ਲੰਡਾ ਚੜਾ ਕੇ ਸਾਲੀ ਵੀ ਹੈਗੀ ਕੋਈ?
ਜਨਾਬ ਸਾਲੀ ਤਾਂ ਹੈਗੀ ਇੱਕ, ਪਰ ਵਿਆਹੀ ਨਹੀਂ ਹੈਗੀ ਹਜੇ।
ਜਨਾਬ ਬਣ ਗਈ ਗੱਲ, ਹੁਣ ਆਊਗਾ ਨਜ਼ਾਰਾ।
ਉਹ ਬਾਹਲੇ ਰਿਸ਼ਤੇਦਾਰ ਜਿਹਨਾਂ ਕੱਢ ਚਲਾਨ ਭਰ ਇਹਦਾ ਲੱਖ ਡੂਢ ਲੱਖ ਦਾ।
ਜਨਾਬ ਐ ਕਾਹਨੂੰ ਕਰਦੇ ਹੋ, ਆਜੋ ਤੁਹਾਡਾ ਚਾਹ ਪਾਣੀ ਕਰ ਦਿੰਦਾ ਮੈਂ।
ਸਖਤਾਈ ਪਤਾ ਕਿੰਨੀ ਹੈ, ਨਾਲ ਸਾਡੇ ਅਫਸਰ ਨੇ।
ਉਹ ਇਹ ਤਾਂ ਅਫਸਰਾਂ ਨੂੰ ਟਿੱਚ ਸਮਝਦਾ ਗੁਰਮੇਲ ਸਿੰਘ, ਤੂੰ ਚਲਾਨ ਭਰ।
ਸਾਨੂੰ ਕਾਬ ਲੱਗਦਾ ਸੀ ਬੁੱਧੂ ਬਣਾਈ ਜਾਂਦਾ ਆਪਾਂ ਨੂੰ ਇਹ।
ਉਹ ਤੁਸੀਂ ਤਾਂ ਐਵੇਂ ਗੁੱਸਾ ਕਰ ਗਏ ਜਨਾਬ, ਠੰਡ ਰੱਖੋ ਠੰਡ, ਮੈਨੂੰ ਪਤਾ ਗਰਮੀ ਬਹੁਤ ਆ ਗਈ। ਆਓ ਤੁਹਾਨੂੰ ਚਾਹ ਪਾਣੀ ਪਿਆਉਣਾ, ਮੈਂ ਤਾਂ ਫੇਰ ਵਗ ਜੂ ਸੌਰੀ।
ਪੀਤੇ ਪੈ ਨੇ ਕਰੂ, ਪੈਸੇ ਕੱਢ ਪੈਸੇ, ਅਸੀਂ ਗਾਹਾਂ ਵੀ ਜਾਣਾਗਾ।
ਉਹ ਕੋਈ ਨਹੀਂ ਗੁਰਮੇਲ ਸਿੰਘ, ਠੰਡ ਰੱਖ, ਚਾਹ ਪਾਣੀ ਤਾਂ ਪੀ ਲਈਏ। ਗੱਲ ਸੁਣਨ ਵਾਲੇ
ਠੀਕ ਹੈ ਜਨਾਬ ਜੀ।
ਆਜੋ ਜਨਾਬ ਆਜੋ, ਲੰਘਿਓ ਕਰਾਂ, ਆਪਣਾ ਆਪਦਾ ਘਰ ਹੀ ਆਜੋ।
ਲੈ ਜਨਾਬ ਕਰ ਦਈਏ ਦਾ ਕੰਮ।
ਕਿਤੇ ਸੁਰਗੋਂ ਤਾਂ ਨੀ ਭੇਜਤਾ?
ਉਹ ਨਾ ਨਾ ਸਾਹਿਬ, ਇੰਨੀ ਇੰਨੀ ਬੇਹੋਸ਼ੀ ਕਰਿਆਗਾ।
ਕਰ ਲੈ ਫਿਰ ਆਪਣਾ ਕੰਮ।
ਕੀ ਮੈਂ ਬੜੀਆ ਲੜਾਈ ਆ ਤੂੰ।
ਮੈਂ ਕਿਹਾ ਮੰਨਿਆ ਕਰ ਸਕੀਮ ਨੂੰ, ਆਪਣੀ ਸਕੀਮ ਹੀ ਬੜੀ ਵਧੀਆ ਹੈ। ਸਾਡਾ
ਨਾ ਬਾਹਰ ਕਿਉਂ ਲੱਗਦਾ ਹੁਣ ਪ੍ਰਾਹੁਣਾ ਤੈਨੂੰ?
ਮੈਂ ਕਿਹਾ ਇਹ ਤਾਂ ਉਹ ਗੱਲ ਹੋ ਗਈ, ਬਿਨਾਂ ਕੁੜੀ ਤੋਂ ਪ੍ਰਾਹੁਣਾ ਬਣ ਬਹਿ ਗਿਆ, ਦੁੱਖ ਟੁੱਟੀ ਜਾਰੀ ਦਾ ਕਿ ਨਹੀਂ?
ਉਹ ਗੱਲ ਤਾਂ ਤੇਰੀ ਠੀਕ ਆ ਬਾਈ, ਉੱਥੇ ਮੇਰੇ ਘਰਾਂ ਵਾਲੀ ਵੀ ਐ, ਸਾਲੀ ਵੀ ਐ।
ਉਹ ਪਤਾ ਪਤਾ ਮੈਨੂੰ,
ਓਏ ਤੈਨੂੰ ਨਾਲੇ ਮੇਰੀ ਸਾਲੀ ਦਾ ਰਿਸ਼ਤਾ ਕਰਾ ਦੂੰ ਢਿੱਡਲਾ ਜਿਹਾ।
ਉਹ ਜਾਣਦੇ ਜਾਣਦੇ ਮੈਥੋਂ ਬਿਨਾਂ ਤਾਂ ਤੂੰ ਆਨੇ ਦਾ ਨਹੀਂ ਹੈਗਾ ਗਾ। ਆ ਚੱਲੀਏ।
ਉਹ ਪਿੰਡ ਸਹੁਰਿਆਂ ਦੇ, ਸਹੁਰਿਆਂ ਦੇ ਜਾ ਕੇ ਆਪਾਂ ਐਸ਼ ਕਰਾਂਗੇ ਪਿੰਡ ਸਹੁਰਿਆਂ ਦੇ।
ਗੱਲ ਸੁਣ ਲਾ, ਪਿੰਡ ਬਗਾਨੇ ਜਾਂਦੇ ਆ, ਉੱਥੇ ਕਿਤੇ ਆਵਾ ਤਵਾ ਬੋਲ ਕੇ ਛੱਤਰ ਨਾ ਪਵਾ ਦੀ।
ਓਏ ਟੈਨਸ਼ਨ ਕਿਉਂ ਲੈਣਾ, ਪ੍ਰਾਹੁਣਾ ਉਹਨਾਂ ਦਾ ਮੈਂ, ਤੂੰ ਦੇਖੀ ਆਪਾਂ ਨੂੰ ਸੇਵਾ ਕਰਦੇ। ਹਾਂ ਉਹ ਪਿੰਡ ਸਹੁਰਿਆਂ ਦੇ, ਸਹੁਰਿਆਂ ਦੇ ਜਾ ਕੇ ਆਪਾਂ ਐਸ਼ ਕਰੀਏ, ਉਹ ਪਿੰਡ ਸਹੁਰਿਆਂ ਦੇ।
ਉਹ ਆਹੀ ਪਿੰਡ ਆ।
ਓਏ ਆਹੀ ਆਹੀ ਐ, ਹੋਰ ਮੈਂ ਤੈਨੂੰ ਹੋਰ ਪਿੰਡ ਲੈ ਜਾਊਂਗਾ।
ਮੈਂ ਕਿਹਾ ਕੀ ਆ, ਹੋਰ ਨਾ ਭੁਲੇਖਾ ਪੈ ਜੇ।
ਹਾਏ, ਪ੍ਰਾਹੁਣਾ ਆ ਗਿਆ! ਬੇਬੇ, ਪ੍ਰਾਹੁਣਾ ਆ ਗਿਆ!
ਨਾ ਹੋਰ ਮੇਰੀ ਸਾਲੀ ਖੜੀ ਯਾਰ।
ਉਹ ਹਾਂ ਯਾਰ ਠੀਕ ਆ ਗੱਲ।
ਆ ਆ ਜਾ ਆ ਜਾ।
ਉਹ ਗੱਲ ਸੁਣ ਲਾ, ਹਿਸਾਬ ਨਾਲ ਬੋਲੀ, ਕਿਤੇ ਹੋਰ ਨਾ ਡਾਂਗਾ ਪਵਾ ਦੀ।
ਹਾਂ ਉਹ ਨਹੀਂ ਪੈਂਦੀਆਂ,
ਤੇਰਾ ਪੀਤੀ ਖਾਧੀ ਚ ਤੇਰਾ ਪਤਾ ਹੀ ਨੀ ਲੱਗਦਾ।
ਨਹੀਂ ਪੈਂਦੀਆਂ, ਨਹੀਂ ਪੈਂਦੀਆਂ ਪਿੰਡ ਸਹੁਰਿਆਂ ਦੇ।
ਹਾਏ ਬੀਬੀ, ਛੇਤੀ ਕਰ।
ਲੈ ਨੀ, ਤੈਨੂੰ ਜ਼ਿਆਦੀ ਕਾਹਲ ਹੈ।
ਹੋਰ ਉਹ ਬੈਠੇ ਹੋਏ ਨੇ।
ਘਰ ਤਾਂ ਚੰਗਾ ਯਾਰ ਮੇਰੇ ਸਹੁਰਿਆਂ ਦਾ। ਸਾਲੀ ਮੈਨੂੰ ਬਾਹਲੀ ਸੋਹਣੀ ਲੱਗੀ ਜਾਂਦੀ ਆ, ਹੈਗੀ ਨਾ ਗੁਲਾਬ ਦੇ ਫੁੱਲ ਵਰਗੀ।
ਸਾਲਾ ਇਹ ਉਹਦੀ ਸਾਲੀ ਐ, ਐਵੇਂ ਚੰਬਲੀ ਜਾਂਦਾ ਤੂੰ।
ਓਏ ਬੱਜੂ ਤਾਂ ਹੁਣ ਆਪਣੀ, ਇਹਨਾਂ ਨੂੰ ਕੀ ਪਤਾ ਆਪਾਂ ਕੌਣ ਆ। ਉਹ ਸਾਲਾ ਪਤਾ ਨਹੀਂ ਕਿੱਧਰ ਡਿੱਬ ਗਿਆ, ਗਲਾਸ 'ਚ ਰੱਖ ਗਿਆ, ਕੱਲਾ ਪਾਣੀ ਧਾਣੀ ਜਿਹਾ ਰੱਖ ਕੇ ਮੁੜ ਕੇ ਆਈ ਨਹੀਂ।
ਉਹ ਕੋਈ ਨਹੀਂ, ਆ ਜਾਊਗਾ, ਠੰਡ ਰੱਖ। ਤੈਨੂੰ ਤਾਂ ਸਾਰਾ ਦਿਨ ਦਾਰੂ ਦੀ ਅੱਗ ਲੱਗੀ ਰਹਿੰਦੀ ਹੈ। ਨਾਲੇ ਗੱਲ ਸੁਣ ਲੈ, ਪੀ ਕੇ ਐਵੇਂ ਖੱਪ ਜਾਣਾ ਪੈ ਜਾਈ ਇੱਥੇ।
ਓਏ ਨਹੀਂ ਪੀਂਦਾ ਮੈਂ, ਇੰਨਾ ਬੇਸਬਰਾ ਥੋੜਾ ਹੀ ਆ।
ਬੇਸਬਰੇ ਦਾ ਨਹੀਂ ਪਤਾ, ਤੇਰੇ ਆਦਤ ਹੀ ਹੈ, ਸਹੁਰਿਆਂ ਦੇ ਪਿੰਡਾਂ ਦਾ ਇਹ।
ਓਏ ਹੁਣ ਨਾਲੇ ਮੈਂ ਇਹਨਾਂ ਦਾ ਪ੍ਰਾਹੁਣਾ ਹੈਗਾ, ਜੇ ਦੋ ਘੁੱਟ ਲਾ ਲੂੰ ਫੇਰ ਕੀ ਹੁੰਦਾ?
ਉਹ ਤਾਂ ਮੈਨੂੰ ਵੀ ਪਤਾ ਤੂੰ ਇਹਨਾਂ ਦਾ ਪ੍ਰਾਹੁਣਾ ਹੈ। ਆਪਾਂ ਹਿਸਾਬ ਨਾਲ ਚੱਲ, ਜੇ ਇਹਨਾਂ ਨੂੰ ਪਤਾ ਲੱਗ ਗਿਆ ਪੈਂਦੀ ਹੁਣ ਦਿਨ ਚੜ੍ਹ ਜੂ, ਭੱਜਣ ਨੂੰ ਥਾਂ ਨਹੀਂ ਤੇ ਹੋਣਾ।
ਆ ਲਓ ਜੀਜਾ ਜੀ, ਪਹਿਲੇ ਤੋੜਦੀ ਐ, ਨਜ਼ਾਰੇ ਲਿਆ ਦੂ ਨਜ਼ਾਰੇ।
ਉਹ ਪ੍ਰਾਹੁਣਾ ਤੁਹਾਡਾ ਮੈਂ ਫੇਰ ਵੀ, ਲੰਡੂ ਗੱਲ ਥੋੜਾ। ਉਹ ਤੂੰ ਤਪਲੇ ਵਾਂਗੂ ਮੂੰਹ ਲਵੇਟਾ, ਕੀ ਗੱਲ ਓਏ?
ਉਹ ਤਾਂ ਜੀ ਮੇਰੇ ਮੱਖੀਆਂ ਲੜ ਗਈਆਂ ਸੀਗੀਆਂ ਖੇਤ।
ਮਖਿਆਲ ਨਾਲ ਪੰਗੇ ਲੈਂਦਾ ਹੋਵੇਗਾ, ਮਾਰਿਆ ਹੋਊ ਡਲਾ ਤੂੰ ਮਖਿਆਲ ਦੇ, ਤਾਂ ਲੜੀਆਂ ਹੋਣਗੀਆਂ।
ਉਹ ਕਾਹਨੂੰ ਜੀਜਾ ਜੀ, ਇਹ ਤਾਂ ਕਿਸੇ ਨੇ ਹੋਰ ਹੀ ਪੰਗਾ ਛੇੜਤਾ, ਮੈਂ ਤਾਂ ਕੋਲ ਦੀ ਲੰਘਿਆ ਜਾਂਦਾ ਸੀਗਾ।
ਉਹ ਕਾਹਨੂੰ ਜੱਕੜ ਮਾਰਿਆ ਯਾਰ, ਪਾ ਘੁੱਟ ਪੀਏ। ਉਹ ਬਹਿ ਜਾ ਛੋਟੇ ਭਾਈ, ਉਹ ਬਹਿ ਜਾ, ਉਹ ਕੋਈ ਨੀ, ਬਹਿ ਜਾ,
ਉਹ ਨਾ ਨਾ ਬਸ ਜੀ, ਮੈਂ ਤਾਂ ਜਾਣਾ ਹੈ। ਉਹ ਨਾ ਨਾ, ਜਾਣਾ ਜੀ ਮੈਂ ਤਾਂ ਕਿਤੇ।
ਕੋਈ ਨੀ,
ਮੈਂ ਤਾਂ ਪੀਂਦਾ ਨਹੀਂ ਜੀਜਾ ਜੀ।
ਉਹ ਕੋਈ ਨੀ।
ਮੈਂ ਮੰਨਦਾ ਪ੍ਰਾਹੁਣੇ ਨੂੰ ਹੁਣ ਹੁੰਦੀ ਆ ਨਾ ਫੁੱਲ ਸੇਵਾ।
ਉਹ ਗੱਲ ਸੁਣ ਲੈ ਇੱਕ, ਕਿਤੇ ਹੋਰ ਨਾ ਛਿੱਤਰ ਪਵਾ ਦੀ। ਆਹ ਜਿਹੜੇ ਇੱਧਰਲੇ ਲੋਕ ਨੇ ਨਾ, ਇਹ ਬਹੁਤ ਭੈੜੇ ਹੁੰਦੇ ਆ, ਚਿੱਤੜੇ ਚਿੱਤੜ ਕੁੱਟਣਗੇ, ਭੱਜਣ ਵੀ ਨਹੀਂ ਦੇਣਾ।
ਉਹ ਜੱਟ ਤੇ ਕਿਹੜਾ ਹੱਥ ਲਾ ਜੂ, ਜੱਟ ਦਾਰੂ ਪੀ ਕੇ ਖਾ ਦਲੇਰ ਹੋ ਜਾਂਦਾ ਦਲੇਰ। ਆਪਾਂ ਕਹੇ ਨੂੰ ਤੈਨੂੰ ਘੱਟ ਐ। ਸਾਲੀ ਮੈਨੂੰ ਬਾਹਲੀ ਸੋਹਣੀ ਲੱਗੀ ਜਾਂਦੀ ਆ, ਹੈਗੀ ਨਾ ਗੁਲਾਬ ਦੇ ਫੁੱਲ ਵਰਗੀ।
ਇਹ ਮੇਰਾ ਸਾਲਾ ਤਾਹਾਂ ਨੂੰ ਚੜ੍ਹਿਆ ਜਾਂਦਾ। ਤਾਹਾਂ ਦੱਸ ਕੀ ਹੈਗਾ, ਤਾਹਾਂ ਕੀ ਅੰਬ ਰੱਖੇ ਨੇ, ਇਹ ਪਵਾਊ ਮੇਰਾ ਸਾਲਾ ਡਾਂਗਾ। ਹੈਂ, ਉਹ ਆ ਜਾ ਆ ਜਾ ਆ ਜਾ, ਰੋਟੀ ਖਾਂਦੇ ਆ। ਤਾਹਾਂ ਦੱਸ ਕੀ ਹੈਗਾ, ਉਹ ਆ ਜਾ, ਉਹ ਰੋਟੀ ਦਾ ਟਾਈਮ ਹੋਇਆ ਪਿਆ, ਤਾਹਾਂ ਦੱਸ ਕੀ ਹੈ ਤੇਰਾ, ਮੈਨੂੰ ਜਾਣਾ ਪਊਗਾ।
ਦੋਸਤੋ, ਕਿਵੇਂ ਲੱਗਿਆ? ਜੇ ਤੁਹਾਨੂੰ ਅਗਰ ਵਧੀਆ ਲੱਗਿਆ ਤਾਂ ਸਾਰਿਆਂ ਨੇ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਹਦਾ ਰੋਲ ਵਧੀਆ ਲੱਗਿਆ। ਠੀਕ ਆ ਦੋਸਤੋ, ਇੱਕ ਵਾਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।